ਇਕਤ ਭਾਰਤੀ ਹੀ ਆ ਯਾਤਰਾ ਹੈ ਸਭ ਇਹ ਯਾਤਰਾ ਅੱਜ ਚਾਲੂ ਨਹੀਂ ਹੋਈ ਆ ਯਾਤਰਾ 2014 ਦੀ ਚੱਲ ਰਹੀ ਹੈ ਸਭ ਮੋਦੀ ਜੀ ਦਾ ਬੀਜੇਪੀ ਦਾ ਇੱਕੋ ਹੀ एजेंडा ਹੈ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਲੈਣ ਦੀ ਇੱਕ ਯੋਜਨਾ ਹੈ ਇੱਕ ਨੀਤੀ ਹੈ ਜਿਹਦੇ ਤਹਿਤ ਕੰਮ ਕਰਦੇ ਹੈ ਲੋਕਾਂ ਨੇ ਇੱਕ ਮਹੀਨੇ ਇਲੈਕਸ਼ਨ ਤੋਂ ਪਹਿਲੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟ ਨਹੀਂ ਪਾਉਂਦੇ ਲੋਕ ਬੜੇ ਸਿਆਣੇ ਗਰੀਬ ਹੋ ਸਕਦੇ ਹਨ ਅਣਪੜ੍ਹ ਹੋ ਸਕਦੇ ਹਨ ਪਰ ਸਮਝਦੇ ਹੈ ਡਵੈਲਪਮੈਂਟ ਕੌਣ ਕਰਵਾ ਸਕਦਾ ਹੈ ਕਿਹਦੇ ਵਿੱਚ ਇਸ ਕਿਸਮ ਦੀ ਸੋਚ ਹੈ ਕਿਹਦੀ ਨੀਤੀਆਂ ਹੈ ਡਵੈਲਪਮੈਂਟ ਦੀਆਂ ਲੋਕਾਂ ਨੇ ਉਹਨੂੰ ਦੇਖ ਕੇ ਵੋਟਾਂ ਦੇਣੀਆਂ ਤੇ ਆ ਡਵੈਲਪਮੈਂਟ ਦੀਆਂ ਲੋਕਾਂ ਕੋਲ ਜਿਹੜੇ ਲੋਕ ਵੰਚਿਤ ਰਹਿ ਗਏ ਜਿਨ੍ਹਾਂ ਤਾਈਂ ਨਹੀਂ ਪਹੁੰਚਿਆ ਇਹਨਾਂ ਸਕੀਮਸ ਦਾ ਫਾਇਦਾ ਉਹਨਾਂ ਨੂੰ ਜਾਗਰੂਤ ਕਰਨਾ ਵੀ ਹੈ ਜਿਹੜੀ ਸਕੀਮਸ ਹੈ ਤੁਹਾਡੇ ਵਾਸਤੇ ਬਣਾਈਆਂ ਆ ਕੋਈ ਦਿਖਾਵੇ ਵਾਸਤੇ ਨਹੀਂ ਬਣੀਆਂ ਆ ਕੇ ਇਹਦਾ ਫਾਇਦਾ ਲਓ ਉਸ ਚ ਮੈਂ ਸਮਝਦਾ ਵੀ ਸਾਡੇ ਲੋਕਾਂ ਦੀ ਲੀਡਰ ਸਾਹਿਬਾਨ ਦੀ ਸਾਡੇ ਪਾਰਟੀ ਕਾਰਕਿਰਤਾਂ ਦੀ ਹੈ ਵੀ ਉਸ ਜਿਹੜੀ ਘਾਟ ਹੈ ਲੋਕਾਂ ਨੂੰ ਅਵੇਅਰ ਹੋਰ ਕਰਵਾ ਸਕੀ ਉਹਨਾਂ ਨੂੰ ਜੋੜ ਕੇ ਮੀਨਾਂ ਰਿਸਪੌਂਸ ਆ ਮਹੀਨਾ ਹੋਣ ਲਗਾ ਆਲਮੋਸਟ ਕੰਮ ਚੱਲ ਰਿਹਾ ਜੀ ਹਰੇਕ ਪਿੰਡ 'ਚ ਜਾਵਾਂਗੇ ਕੋਸ਼ਿਸ਼ ਹੋ ਰਹੀ ਹੈ ਐਸੇ ਕਰਕੇ ਲੋਕ ਅੱਗੇ ਆਣ ਲੋਕਾਂ ਨੂੰ ਪਤਾ ਲੱਗੇ ਵੀ ਇਹ ਸਕੀਮਸ ਹੈਗੀਆਂ ਇਹ ਅੱਜ ਹੀ ਨਹੀਂ ਦੁਬਾਰਾ ਫੇਰ ਆ ਕੇ ਵਹਿਣ ਜਾਣਗੇ ਦੁਬਾਰਾ ਫੇਰ ਅਫਸਰ ਸਾਹਿਬਾਨ ਬਾਲੀ ਰਿਮੋਟ ਏਰੀਆ ਕਿਵੇਂ ਲੱਗਦਾ ਤੁਹਾਨੂੰ ਦੇਖੋ ਰਿਮੋਟ ਏਰੀਆ ਪੰਜਾਬ ਅਦਰਵਾਈਜ਼ ਵੀ ਰਿਮੋਟ ਹੈ ਸਭ ਕਿਉਂਕਿ ਜਿਹੜੀ ਲੋਕਲ ਮੌਜੂਦਾ ਸਰ ਉਹਦਾ ਰਵਈਆ ਕੋਈ ਬਾੜਾ ਹੰਗਾਰਾ ਦੇਣ ਵਾਲਾ ਨਹੀਂ ਉਹ ਜਾਣ ਬੁੱਝ ਕੇ ਅ fırsਰਾਂ ਨੂੰ ਗਾਂ ਪੇਸ਼ਾ ਕਰੀ ਜਾਂਦੇ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਕੇਂਦਰ ਦੀਆਂ ਸਕੀਮਾਂ ਦੇ ਅੰਦਰ ਲੱਤ ਫਸਾਈ ਜਾਂਦੇ ਆ ਆ ਰਾਜਨੀਤੀ ਤੋਂ ਉੱਤੇ ਉੱਠ ਕੇ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਵੀ ਇਹ ਸਾਰਿਆਂ ਵਾਸਤੇ ਹੈ ਸਾਰਿਆਂ ਨੂੰ ਹਰੇਕ ਬੰਦੇ ਨੂੰ ਮਿਲਣਾ ਚਾਹੀਦਾ ਚਾਹੇ ਕਿਸੇ ਪਾਰਟੀ ਦਾ ਗਰੀਬ ਗਰੀਬ ਹੈ ਸਭ ਉਹਦੀ ਪਾਰਟੀ ਬਾਤ ਚ ਹੁੰਦੀ ਹੈ ਗਰੀਬੀ ਦੂਰ ਕਰਨ ਦਾ ਯਤਨ ਹੈ ਉਹਦੇ 'ਚ ਅਸੀਂ ਸਾਰੇ ਪੰਜਾਬ ਦੇ ਪੈਸੇ ਰੋਕ ਕੇ ਜਾ ਰਹੇ ਨੇ ਕਿ ਇਹ ਕਿ ਬੀਜੇਪੀ ਨੇ ਤਿਆਰੀ ਕਰੀ ਹੈ ਕਿ ਐਸੇ ਲੋਕ ਲੋਕੋ ਕੀ ਤਿਆਰੀ ਹੈ ਸਾਹਿਬ ਇਹ ਪਾਰਟੀਆਂ ਦੀ ਤਿਆਰੀ ਨਹੀਂ ਇਹ ਭਾਵਨਾਤਮਕ ਮੁੱਦੇ ਹੈ ਇਹ ਪਾਰਟੀਆਂ ਨਹੀਂ ਕਰਦੀ ਲੋਕ ਆਪਣੇ ਭਾਵ ਸੇ ਇੱਕਦਮ ਭਾਰਤੀ ਹੀ ਆ ਯਾਤਰਾ ਹੈ ਸਾਹਿਬ ਇਹ ਯਾਤਰਾ ਅੱਜ ਚਾਲੂ ਨਹੀਂ ਹੋਈ ਆ ਯਾਤਰਾ 2014 ਦੀ ਚੱਲ ਰਹੀ ਹੈ ਸਾਹਿਬ ਮੋਦੀ ਜੀ ਦਾ ਬੀਜੇਪੀ ਦਾ ਇੱਕੋ ਹੀ ਏਜੰਡਾ ਹੈ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਲੈਣ ਦੀ ਇੱਕ ਯੋਜਨਾ ਹੈ ਇੱਕ ਨੀਤੀ ਹੈ ਜਿਹਦੇ ਤਹਿਤ ਕੰਮ ਕਰਦੇ ਆ ਲੋਕਾਂ ਨੇ 1 ਮਹੀਨੇ ਇਲੈਕਸ਼ਨ ਤੋਂ ਪਹਿਲੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟ ਨਹੀਂ ਪਾਉਂਦੇ ਲੋਕ ਬੜੇ ਸਿਆਣੇ ਗਰੀਬ ਹੋ ਸਕਦੇ ਆ ਅਣਪੜ੍ਹ ਹੋ ਸਕਦੇ ਆ ਪਰ ਸਮਝਦੇ ਡਿਵੈਲਪਮੈਂਟ ਕੌਣ ਕਰਵਾ ਸਕਦਾ ਹੈ ਕਿਹਦੇ ਵਿੱਚ ਇਸ ਕਿਸਮ ਦੀ ਸੋਚ ਹੈ ਕਿਹਦੀ ਨੀਤੀਆਂ ਡਿਵੈਲਪਮੈਂਟ ਦੀਆਂ ਲੋਕਾਂ ਨੇ ਉਹਨੂੰ ਦੇਖ ਕੇ ਵੋਟਾਂ ਦੇਣੀਆਂ ਤੇ ਆ ਡਿਵੈਲਪਮੈਂਟ ਦੀਆਂ ਲੋਕਾਂ ਕੋਲ ਜਿਹੜੇ ਲੋਕ ਵੰਚਿਤ ਰਹਿ ਗਏ ਜਿਨ੍ਹਾਂ ਤਾਈਂ ਨਹੀਂ ਪਹੁੰਚਿਆ ਉਹਨਾਂ ਸਕੀਮਸ ਦਾ ਫਾਇਦਾ ਉਹਨਾਂ ਨੂੰ ਜਾਗਰੂਤ ਕਰਨਾ ਵੀ ਹੈ ਜਿਹੜੀ ਸਕੀਮਸ ਆ ਤੁਹਾਡੇ ਵਾਸਤੇ ਬਣਾਈਆਂ ਆ ਕੋਈ ਦਿਖਾਵੇ ਵਾਸਤੇ ਨਹੀਂ ਬਣੀਆਂ ਆ ਕੇ ਇਹਦਾ ਫਾਇਦਾ ਲਓ ਉਸ ਚੇ ਮੈਂ ਸਮਝਦਾ ਵੀ ਸਾਡੇ ਲੋਕਾਂ ਦੀ ਲੀਡਰ ਸਾਹਿਬਾਨ ਦੀ ਸਾਡੇ ਪਾਰਟੀ ਕਾਰਜਕਰਤਾਂ ਦੀ ਹੈ ਵੀ ਉਸ ਚੇ ਜਿਹੜੀ ਘਾਟ ਹੈ ਲੋਕਾਂ ਨੂੰ ਅਵੇਅਰ ਹੋਰ ਕਰਵਾ ਸਕੀ ਉਹਨਾਂ ਨੂੰ ਜੋੜ ਕੇ ਨਾ ਰਿਸਪੌਂਸ ਆ ਮਹੀਨਾ ਹੋਣ ਲਗਾ ਆਲਮੋਸਟ ਕਮ ਚੱਲ ਰਿਹਾ ਜੀ ਹਰੇਕ ਪ੍ਰਿੰਟ 'ਚ ਜਾਵਾਂਗੇ ਕੋਸ਼ਿਸ਼ ਹੋ ਰਹੀ ਹੈ ਐਸੇ ਕਰਕੇ ਲੋਕ ਅੱਗੇ ਆਣ ਲੋਕਾਂ ਨੂੰ ਪਤਾ ਲੱਗੇ ਵੀ ਇਹ ਸਕੀਮਸ ਹੈਗੀਆਂ ਐ ਆਜੀ ਨਹੀਂ ਦੁਬਾਰਾ ਫੇਰ ਆ ਕੇ ਵਹਿਣ ਜਾਣਗੇ ਦੁਬਾਰਾ ਫੇਰ ਅਫਸਰ ਸਾਹਿਬਾਨ ਨੂੰ ਕੋਲੀ ਰਿਮੋਟ ਏਰੀਆ ਕਿਵੇਂ ਲੱਗਦਾ ਤੁਹਾਨੂੰ ਆ ਕੋ ਰਿਮੋਟ ਏਰੀਆ ਪੰਜਾਬ ਅਦਰਵਾਈਜ਼ ਵੀ ਰਿਮੋਟ ਹੈ ਸਭ ਕਿਉਂਕਿ ਜਿਹੜੀ ਲੋਕਲ ਮੌਜੂਦਾ ਸਰਕਾਰ ਹੈ ਪੰਜਾਬ ਦੀ ਉਹਦਾ ਰਵਈਆ ਕੋਈ ਬਾੜਾ ਹੰਗਾਰਾ ਦੇਣ ਵਾਲਾ ਨਹੀਂ ਉਹ ਜਾਣਬੁੱਝ ਕੇ ਅਫਸਰਾਂ ਨੂੰ ਗਾਂ ਪੇਸ਼ਾ ਕਰੀ ਜਾਂਦੇ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਕੇਂਦਰ ਦੀ ਸਕੀਮਾਂ ਦੇ ਅੰਦਰ ਲੱਤ ਫਸਾਈ ਜਾਂਦੇ ਆ ਆ ਰਾਜਨੀਤੀ ਤੋਂ ਉੱਤੇ ਉੱਠ ਕੇ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਵੀ ਇਹ ਸਾਰਿਆਂ ਵਾਸਤੇ ਹੈ ਸਾਰਿਆਂ ਨੂੰ ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ ਚਾਹੇ ਕਿਸੇ ਪਾਰਟੀ ਦਾ ਗਰੀਬ ਗਰੀਬ ਹੈ ਸਭ ਉਹਦੀ ਪਾਰਟੀ ਬਾਤ ਚ ਹੁੰਦੀ ਹੈ ਗਰੀਬੀ ਦੂਰ ਕਰਨ ਦਾ ਯਤਨ ਹੈ ਉਹਦੇ ਚ ਅਸੀਂ ਸਾਰੇ ਪੰਜਾਬ ਦੇ ਪੈਸੇ ਰੋਕੇ ਜਾ ਰਹੇ ਨੇ ਕੇਂਦਰ BJP ਨੇ ਤਿਆਰੀ ਕੀਤੀ ਹੈ ਕਿਵੇਂ ਲੋਕਾਂ ਦੀ ਤਿਆਰੀ ਹੈ ਸਾਹਿਬ ਇਹ ਪਾਰਟੀਆਂ ਦੀ ਤਿਆਰੀ ਨਹੀਂ ਇਹ ਭਾਵਨਾਤਮਕ ਮੁੱਦੇ ਹੈ ਇਹ ਪਾਰਟੀ ਇਹ ਨਹੀਂ ਕਰਦੀ ਲੋਕ ਆਪਣੇ ਭਾਵ